ਹੋਏ ਨੇ। ਸਾਹਮਣੇ ਗੁਰਲਾਲ ਦੀ ਕਬੱਡੀ, ਇਹ ਚੋਹਲਾ ਸਾਹਿਬ ਦਾ ਅਰਸ਼, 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 ਇੱਥੇ ਰੱਖ, ਮੋੜ ਗਿਆ ਕੀ ਵਾਲੀ ਕੱਟੀ, ਆਹੀ ਜੱਫਿਆਂ ਨੂੰ ਦੁਨੀਆ ਵਾਲੇ ਸੀਤੋ ਬਖਸ਼ੀਸ਼ ਸਿੰਘ ਜੀ ਸਾਬਕਾ ਸਰਪੰਚ ਵੱਡਾ ਸਤਿਕਾਰ ਕਰ ਰਹੇ ਹੈ। ਇੱਧਰ ਕਾਹਵਾਂ ਵਾਲਾ ਹਰਪਾਲ, ਉਹਨਾਂ ਦੀ ਕਲਮ ਦੀਆਂ ਵੀ ਗੱਲਾਂ ਦੁਨੀਆ ਦੇ ਵਿੱਚ ਹੁੰਦੀਆਂ। ਸਭ ਦੇਖਾਂਗੇ ਇੱਧਰਲੀ ਸਾਈਡ ਅਮਰ ਭੰਗਾਣੇ ਵਾਲਾ ਔਰ ਗੁਰਦਿੱਤ ਨੇ ਚੋਟੀ ਦਾ ਜੱਫਾ ਲਾ
ਗਈ ਹੈ। ਭੈਣੇ ਆ ਫਿਰ ਸੰਗਤ ਦੀ ਕਚਹਿਰੀ ਵਿੱਚ ਜ਼ਰੂਰ ਤੇਰਾ ਮਾਨ ਸਨਮਾਨ ਕਰੇਗੀ। ਬਹੁਤ ਬਹੁਤ ਸਤਿਕਾਰ। ਜ਼ਰੂਰ ਇਸ ਲੋੜਵੰਦ ਭੈਣ ਦੀ ਆਪਾਂ ਬਾਂਹ ਫੜਨੀ ਹੈ।
ਸੋ ਬਹੁਤ ਬਹੁਤ ਸਤਿਕਾਰ ਸਾਰੇ ਨਗਰ ਨਿਵਾਸੀਆਂ ਦਾ, ਸਾਰੇ NRI ਭਰਾਵਾਂ ਦਾ ਸਤਿਕਾਰ ਹੈ। ਲਓ ਸਾਹਮਣੇ ਦੋਨਾਂ
ਗੱਗੋ ਮਹੇ ਦੀ ਧਰਤੀ ਹੈ, ਨੌਜਵਾਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧ ਗਿਆ ਮੇਰੇ ਮਿੱਤਰੋ, ਸਾਈਡਾਂ ਚੇਂਜ ਹੋ ਗਈਆਂ। ਲਓ ਸਾਹਮਣੇ ਖਡੂਰ ਸਾਹਿਬ ਦੀ ਟੀਮ ਦੇ
ਚਾਰ ਤੇ ਚੌਹਾਂ ਵਿੱਚੋਂ ਹਰਪਾਲ ਕਾਹਨਵਾ ਵਾਲਾ ਮੁੰਡਾ ਜੱਗੇ ਕਾਹਨਵਾ ਵਾਲੇ ਦੇ ਪਿੰਡ ਦਾ ਮੇਰੇ ਮਿੱਤਰੋ। ਲਓ ਜੱਫਾ ਕਰੀ, ਲਓ ਸਾਹਮਣੇ ਪਾਇਆ ਧੌਣ ਨੂੰ ਹੱਥ।
ਗੁਰਾਂ ਦਾ ਲਾਲ ਆ ਗਿਆ।
ਸੈਕੰਡ ਹਾਫ ਦੀ ਖੇਡ ਚੱਲ ਰਹੀ ਹੈ ਮੇਰੇ ਵੀਰੋ, ਸਾਹਮਣੇ ਦੇਖਾਂਗੇ ਨੌਜਵਾਨ ਸਾਡੇ ਬਾਈ ਨੇ ਤੋਂ ਸਾਡਾ 23ਵਾਂ ਅੰਕ ਜੋੜੇਗਾ ਕਿ ਨਹੀਂ, ਗੱਲ ਸਮੇਂ ਦੀ ਹੋਵੇਗੀ। 30 ਸੈਕਿੰਡ ਦੇ ਵਿੱਚ ਨਿਬੇੜੇ ਹੋਣਗੇ। ਔਰ ਭੀਰਾ ਸਰਹਾਣੀ ਵਾਲਾ, ਬੱਲੇ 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 ਬੱਲੇ। ਪੁਆਇੰਟ ਦੀ ਖੇਡ ਦੁਨੀਆ ਤੇ ਅਮਰ ਰਹੇਗੀ। ਉਹਨਾਂ ਦੇ ਪੁੱਤਰ ਫੌਜੀ ਸਾਹਿਬ ਆਏ ਹੈ ਔਰ ਗੋਪੀ ਭਲਵਾਨ ਨੇ ਵੀ ਤਗੜੀ ਕਬੱਡੀ ਖੇਡੀ ਮੇਰੇ ਵੀਰੋ ਸਭਰਾ ਪਿੰਡ ਦੇ, ਔਰ ਉੱਥੋਂ ਨੇ ਇੱਕ ਹੋਰ ਗੋਪੀ ਖੇਡਿਆ। ਬਾਬਾ ਮਿਹਰ ਰੱਖੇ, ਉਹ ਵੀ ਸਿਹਤਯਾਬ ਹੋ ਗਏ, ਫਿਰ ਇਹਨਾਂ ਗਰਾਊਂਡਾਂ ਦੇ ਵਿੱਚ ਧੁੰਮਾਂ ਪਾਵੇਗਾ। ਮਗਰ ਪੰਜਾਬ ਪੁਲਿਸ ਦਾ ਮੇਰੇ ਵੀਰੋ ਭਰਤੀ ਹੋਇਆ ਖਿਡਾਰੀ ਹੈ। ਬੱਬੂ ਦੇ ਜੱਫੇ ਵੀ ਵੱਖਰੇ ਨੇ, ਬੱਕਰ ਕੋਚ ਦੀਆਂ ਗੱਲਾਂ ਹੁੰਦੀਆਂ। ਜੌਨ ਭਰਾ ਤਗੜਾ ਮੇਲਾ ਕਰਵਾਉਂਦੇ ਨੇ। ਸਾਹਮਣੇ ਦੇਖਾਂਗੇ ਇਧਰਲੀ ਸਾਈਡ, ਆਹ ਪੈਂਦੀ ਫਿਰ ਰੇਡ ਮਾਂ ਕੁਲਵੰਤ ਕੌਰ ਦੇ ਪੁੱਤਰ ਦੀ ਤੇ ਛੋਟਾ ਗੁਰਦਿੱਤ ਖਾਲਸਾ ਨੌਜਵਾਨ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ। ਸ੍ਰੀ ਖਡੂਰ ਸਾਹਿਬ ਵਾਲਾ ਨੌਜਵਾਨ ਜੱਟ, ਇਧਰਲੀ ਸਾਈਡ ਦੇਖਾਂਗੇ। ਟੀਨੇਜਰ ਕਬੱਡੀ ਖਿਡਾਰੀ ਔਰ ਤਜਰਬੇਕਾਰ ਅਰਸ਼ ਖੜਾ ਹੋਇਆ, ਤਜਰਬੇਕਾਰ ਜਿੰਦਰ ਖੜਾ ਹੋਇਆ। ਆਹ ਭੀਰਾ ਸਰਹਾਲੀ ਵਾਲਾ ਨੌਜਵਾਨ ਰੇਸ਼ਮ ਦਾ ਜਿਗਰੀ ਯਾਰ ਆਸ਼ੂ ਆਸਟ੍ਰੇਲੀਆ ਵਾਲਾ ਵੀ ਮੇਰੇ ਵੀਰੋ ਪੰਜਾਬ ਦੇ ਵਿੱਚ ਮਾਂ ਖੇਡ ਕਬੱਡੀ ਦੀ ਖੇਡ ਦੀ ਝਲਕ ਲੈਣ ਆਇਆ ਔਰ ਖੇਡਣ ਆਇਆ ਔਰ ਟੂਰਨਾਮੈਂਟ ਦੇਖਣ ਆਇਆ ਮਾਂ ਖੇਡ ਕਬੱਡੀ।
ਸਾਰੇ ਸਾਰੇ ਸਤਿਕਾਰ ਯੋਗ ਨੇ। ਲਓ ਸਾਹਮਣੇ ਮਨਜੀਤ ਨਵੇਂ ਪਿੰਡੀਆ ਤੇ ਭੰਗਾਣੇ ਵਾਲੇ ਸੁੱਖ ਦੇ ਦਰਮਿਆਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ। ਸਰਦਾਰ ਜੋਤਾ ਸਿੰਘ ਸਭਰਾਜ ਵਾਲੀ ਗੱਲ ਚੱਲੀ ਹੈ। ਬੱਕਰ ਪਹਿਲਵਾਨ ਦਾ ਪਿੰਡ ਹੈ। ਕਦੇ ਗੱਲ ਚੱਲਦੀ ਮੇਰੇ ਵੱਲੋਂ ਸੁਰਜੀਤ ਸਿੰਘ ਕਿਰਪਾਨਾਂ ਵਾਲਿਆਂ ਦੀ, ਸਰਦਾਰ ਜਰਨੈਲ ਸਿੰਘ ਸਭਰਾਜ ਵਾਲੀ ਗੱਲ ਹੁੰਦੀ ਹੈ। ਮਹਾਨ ਕਵੀਸ਼ਰ, ਮਹਾਨ ਖਿਡਾਰੀ, ਮਹਾਨ ਖਿਡਾਰੀ ਉਸ ਧਰਤੀ ਨੇ ਪੈਦਾ ਕੀਤੇ ਹੈ। ਪਰ ਸੀਚੇ ਵਾਲੀਆ ਗੁਰਵਿੰਦਰ ਇਹ ਤੇ ਪਿੰਡਾ ਨਹੀਂ ਕੋਈ ਦੀ ਧਰਤੀ ਦਾ ਵੱਜਦੇ।
ਭੰਗਾਰੇ ਦੀ ਧਰਤੀ ਦਾ ਨੌਜਵਾਨ, ਲਓ ਸਾਹਮਣੇ ਗੁੰਦਲ ਸਰੀਰ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ, ਚਾਰ ਜਾਫੀਆਂ ਨੇ ਧਾਵਾ ਬੋਲਿਆ ਮੇਰੇ ਮਿੱਤਰੋ।
ਕਿਆ ਬਾਤ ਹੈ, ਗੁਰੂ ਦੇ ਖਾਲਸੇ ਦੀ ਕਬੱਡੀ ਹੈ। ਸਰਦਾਰ ਸੋਹਣ ਸਿੰਘ ਦਾ ਪੋਤਰਾ ਕਬੱਡੀ ਪਾ ਰਿਹਾ। ਜਦੋਂ ਸਿੱਖ ਰਾਜ ਪੜ੍ਹਦੇ ਆ, ਗਿਆਨੀ ਸੋਹਣ ਸਿੰਘ ਸ਼ੀਤਲ ਨੇ ਜੋ ਸਿੱਖ ਰਾਜ ਦੇ ਬਾਬਤ ਗੱਲਾਂ ਲਿਖੀਆਂ, ਔਰ ਮੇਰੇ ਵੀਰੋ, ਉਹਨਾਂ ਦੀ ਕਲਮ ਦੀਆਂ ਵੀ ਗੱਲਾਂ ਦੁਨੀਆ ਦੇ ਵਿੱਚ ਹੁੰਦੀਆਂ। ਸਭ ਦੇਖਾਂਗੇ ਇਧਰਲੀ ਸਾਈਡ ਅਮਰ ਭੰਗਾਰੇ ਵਾਲਾ ਔਰ ਗੁਰਦਿੱਤ ਨੇ ਚੋਟੀ ਦਾ ਜੱਫਾ ਲਾ। ਇਸ ਦਿਲ ਤੋਂ ਆਗ ਲੱਗੀ, ਜਲ ਕੇ ਚਿਰਾਗ ਸੇ, ਤੇ ਸਾਡੇ ਆਪਣੇ ਗਦਾਰੀ ਕੀਤੀ ਹੈ ਔਰ ਸਾਨੂੰ ਹਾਰ ਦਾ ਸਾਹਮਣਾ ਦੇਖਣਾ ਪਿਆ। ਸ਼ਹੀਦ ਭਾਈ ਸਾਹਿਬ ਸਿੰਘ ਦੀ ਅਟਾਰੀ ਤੇ ਯਾਦਗਾਰੀ ਸ਼ੋਅ ਮੈਚ ਤੇ ਪੁਆਇੰਟ ਇਸ ਵੇਲੇ ਭਿੰਦੇ ਨੇ ਵਾਲਾ ਬੂਟਾ ਸਿੰਘ ਜੀ ਹਕੀਮ ਸੀਤੋ, ਜੈਮਲ ਸਿੰਘ ਜੀ ਮੈਂਬਰ ਡੁੰਮਣੀ ਵਾਲਾ, ਬਲਵੀਰ ਸਿੰਘ ਜੀ ਨਾਰਲੀ ਵਾਲੇ ਸੀਤੋ, ਬਖਸ਼ੀਸ਼ ਸਿੰਘ ਜੀ ਸਾਬਕਾ ਸਰਪੰਚ, ਵੱਡਾ ਸਤਿਕਾਰ ਕਰ ਰਹੇ ਹੈ। ਇੱਧਰ ਕਾਹ ਵਾਲਾ ਹਰਪਾਲ ਚੱਲਦਾ ਸ਼ੇਰਾਂ ਵਾਲੀ ਚਾਲ, ਇਹ ਜਿਹਦੇ ਜੱਫੇ ਬੜੇ ਕਮਾਲ, ਜਿਹਦੇ ਜੱਫੇ ਬੜੇ ਕਮਾਲ। ਇੱਕ ਵਾਰੀ ਤਾੜੀਆਂ। ਹੋਰ ਸਮੇਂ ਵੀ ਨਹੀਂ ਹੁੰਦਾ। ਨਾਲ ਦੇਖਾਂਗੇ ਇੱਧਰ ਗੁਰਿੰਦਰ ਸਿੰਘ ਗਿੱਦੜ ਖੜਾ ਹੋਇਆ ਤੇ ਕੈਨੇਡੀਅਨ ਬੁਆਏ ਨੌਜਵਾਨ ਸਾਡਾ ਰਾਜਾ ਦਿਓਲ ਆਇਆ। ਮੁਬਾਰਕਬਾਦ ਹੈ ਸਾਡੇ ਮਾਸਟਰ ਫਰਾਸ ਨੂੰ, ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਆ, ਗਮਾਨਪੁਰੇ ਤੋਂ ਆਏ ਹੋਏ ਨੇ। ਸਾਹਮਣੇ ਗੁਰਨਾਮ ਦੀ ਕਬੱਡੀ, ਇਹ ਚੋਹਲਾ ਸਾਹਿਬ ਦਾ ਅਰਸ਼, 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 ਇੱਥੇ ਰੱਖ, ਮੋੜ ਗਿਆ ਕੀ ਵਾਲੀ ਕੱਟੀ, ਆਹੀ ਜੱਫੇ ਨੂੰ ਦੁਨੀਆ। ਉਧਰ ਬਖਸ਼ੀਸ਼ ਸਿੰਘ ਜੀ ਸਾਬਕਾ ਸਰਪੰਚ, ਮਨਤੇਜ ਸਿੰਘ ਜੀ ਡੂਮਣੀ ਵਾਲਾ ਤੇ ਰਵਿੰਦਰ ਸਿੰਘ ਜੀ ਸਾਡੇ ਨਾਲ ਹੀ ਵੱਡਾ ਮਾਨ ਸਨਮਾਨ ਸਾਂਝਾ ਕੀਤਾ, ਸਤਿਕਾਰ ਕਰਦੇ ਆ। ਆਹ ਸਾਹਮਣੇ ਖਡੂਰ ਸਾਹਿਬ ਵਾਲਾ, ਵੜਿੰਗਾ ਵਾਲਾ ਸੱਤੂ ਕੋਸ਼ਿਸ਼ ਕਰਦਾ ਹੈ। ਸਾਹਿਬ ਵਾਲਾ ਨੌਜਵਾਨ ਕਬੱਡੀ ਪਾ ਰਿਹਾ।
ਲਓ ਜੱਪ ਦੀ ਕਬੱਡੀ ਹੈ ਮੇਰੇ ਮਿੱਤਰੋ, ਜੱਪ ਕਿੱਦਾਂ ਤੇਰਾ ਨਾਮ ਹੈ ਜੱਪ। ਨੌਜਵਾਨ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਲੈ ਵੀ ਸੀਤੇ ਵਾਲੀਆ ਹੈ ਇਰਾਦਾ ਔਰ ਸਾਹਮਣੇ ਕਾਰਜ ਮਸਤ ਕਰੀਏ।
ਬੜੀ ਦੂਰੋਂ ਸੱਦਿਆ ਜਿਹੜੇ ਜਲੰਧਰ ਦੇ ਦਬਾਕੇ ਖਿੱਤੇ ਦੀ ਗੱਲ ਹੈ। ਸਿੱਧਰਾ ਵਾਲੇ ਮੋਨੂ ਦੀ ਕੋਸ਼ਿਸ਼, ਪਰ ਨੰਬਰ ਰੇਡਰ ਦਾ। ਔਰ ਸਾਹਮਣੇ ਤਰਮਨਜੀਤ ਸਿੰਘ, ਕੋਈ ਫਤਿਹਪੁਰੀਆ ਕਹਿੰਦਾ, ਕੋਈ ਨਵੇਂ ਪਿੰਡੀਆ ਕਹਿੰਦਾ, ਔਰ ਚਾਰਾਂ ਵਿੱਚ ਕਬੱਡੀ ਕਰਵਾਉਣ ਵਾਲਿਆਂ ਦੀ ਕਿ ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ। ਜੁਗਾਂ ਜੁਗਾਂ ਤੋਂ
ਪੰਜਾਬੀ ਪਿਆਰ ਪਿਆਰ ਕਬੱਡੀ ਨੂੰ।
ਮਾਸਟਰ ਫਰਾਸ ਨੌਜਵਾਨ ਸਾਡਾ ਗਮਾਨਪੁਰੀਆ ਆਇਆ ਹੈ। ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ, ਬਾਬਾ ਮਿਹਰ ਕਰੇ ਰਾਜੇ ਦਿਓਲ।
ਇਹ ਕਿੰਦਰ, ਕਿੰਦਰ ਭੂਰਿਆਂ ਵਾਲਾ ਜੱਟ ਗੇੜਾ ਮਾਰਦੇ ਆ ਖੇਤ ਨੂੰ। ਐਸਪੀ ਪਾ ਦੀ ਕਬੱਡੀ। ਇਧਰ ਸਾਡਾ ਰਵੀ ਨਾਰਲੀ ਤੇ ਨਾਲ ਸਾਡੇ ਸਤਿਕਾਰਯੋਗ ਵੀਰ ਨੇ ਆਕਾਸ਼ ਨਾਰਲੀ ਤੇ ਪ੍ਰਿੰਸ ਕੈਨੇਡਾ, ਬੂਟਾ ਸਿੰਘ ਹਕੀਮ ਤੇ ਮਨਤੇਜ ਗਿੱਲ। ਸਮਾਈ ਕੈਨੇਡਾ ਪਰ ਜੁੜੀਏ ਫੇਰ।
ਤੇ ਮਮਰਾਨ ਕੈਨੇਡਾ ਵਾਲਾ।
ਕਬੱਡੀ ਦੇ ਨਾਲ ਸਾਰੇ NRI ਭਰਾਵਾਂ ਦਾ ਧੰਨਵਾਦ ਹੈ। ਜੱਪ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਪੈਸੇ ਰੇਡ ਰਵੀ ਮੋਨੂ ਸੰਧਣਾ ਵਾਲਿਆ। ਮੋਨੂ ਤੇ ਸੋਨੂ ਪੱਕਿਆਂ ਭਰਾਵਾਂ ਦੀ ਜੋੜੀ ਹੈ ਮੇਰੇ ਮਿੱਤਰੋ, ਪਰ ਸਾਹਮਣੇ ਹਲਕਾ ਹਲਕਾ ਟੱਚ ਦੇ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ। ਇਹ .com ਦੇ ਜ਼ਰੀਏ ਦੁਨੀਆ ਭਰ ਵਿੱਚ ਲਾਈਵ ਦਿਖਾਇਆ ਜਾ ਰਿਹਾ ਮੇਰੇ ਮਿੱਤਰੋ। ਸਾਰੀ ਸੰਗਤ ਦਾ ਸਤਿਕਾਰ ਹੈ। ਰਵੀ ਛੋਟੇ ਵੀਰ ਚੱਕ ਮੈਗ ਨੌਜਵਾਨ ਗੱਭਰੂ ਦੀ ਕਬੱਡੀ ਹੈ।
ਇਹ ਧੁੰਮਾਂ ਪੈ ਗਈਆਂ ਲਾਹੌਰ ਵਿੱਚ ਸਾਰੇ ਲੱਦੀ ਨੇ ਜਦੋਂ ਦੁੱਲਾ ਜੰਮਿਆ ਮੇਰੇ ਮੌਲਾ ਤੇ ਇਸ ਵੇਲੇ ਦੁੱਲੇ ਨੇ ਜੋੜ ਦਿੱਤਾ ਹੈ। ਵੇਈ ਪੁਲੀ ਵਾਲਾ ਨੌਜਵਾਨ ਕਬੱਡੀ ਪਾ ਰਿਹਾ ਹੈ। ਜਿਹੜੀ ਧਰਤੀ ਤੇ ਮੇਰੇ ਵੀਰੋ ਬਾਬਾ ਵੀਰ ਸਿੰਘ ਜੀ ਸ਼ਹੀਦ ਮਹਾਰਾਜ ਉਹਨਾਂ ਦਾ ਵੱਡਾ ਮੇਲਾ ਕਰਵਾਇਆ ਜਾਂਦਾ ਹੈ। ਔਰ ਸਾਹਮਣੇ ਦੇਖਾਂਗੇ ਭਿੰਦੇ ਦੀ ਕਬੱਡੀ। ਜਿੰਦਰਾ ਹੋ ਸਾਹਮਣੇ, ਆਖ ਭੀਰੇ ਨੂੰ, ਆਖ ਮੋਨੂ ਨੂੰ, ਆਖ ਸੀਚੇ ਵਾਲੀਏ ਨੂੰ। ਚਾਰੇ ਹੀ ਚੋਟੀ ਦੇ ਲਾਲ ਰੰਗ ਦੀਆਂ ਨਿੱਕਰਾਂ ਵਾਲੇ ਡੂਮਣੀ ਵਾਲੇ ਨੇ ਭਿੜ ਰਿਹਾ। ਨੰਬਰ ਕੌਣ ਜੋੜੇਗਾ? ਆਹ ਬੱਲੇ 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 ਬੱਲੇ। ਇਹ ਕਬੱਡੀ ਕਬੱਡੀ ਕਬੱਡੀ। ਅੱਥੇ ਰੱਖੋ ਨੌਜਵਾਨ, ਆਹ ਜੱਫਾ ਵੀ ਚੋਟੀ ਦਾ ਹੋਵੇਗਾ ਜੇ ਲੱਗ ਗਿਆ, ਜੇ ਲੱਗ ਗਿਆ। ਘਰਿਆਲਾ ਸਾਹਿਬ ਕਹਿੰਦੇ ਕਿ ਦੁਨੀਆ ਨਜ਼ਾਰੇ ਲੈ ਲੈਣ ਦੇ।
ਉਸ ਪਾਸੇ ਵੀ ਨੌਜਵਾਨ ਨੇ, ਇਸ ਦਾ ਨੌਜਵਾਨ ਗੁਰਦਿੱਤ ਦੁਨੀਆ ਸਾਡਾ ਸੱਤੂ ਦੁਬਈ ਤੋਂ ਉਸ ਵੀਰ ਨੇ ਵੀ ਲਾਈਵ ਹੋ ਕੇ ਲਾਈਵ ਮੇਲਾ ਦੇਖ ਕਰਕੇ ਸਾਰੇ ਨਗਰ ਨੂੰ ਢੇਰ ਸਾਰੀਆਂ ਮੁਬਾਰਕਾਂ ਭੇਜੀਆਂ। ਨਵੀਂ ਨੂੰ ਤੇ ਗਿਆ ਫੇਰ ਆਹ ਨੌਜਵਾਨ ਮੋਨੂ ਸੰਧਣਾ ਵਾਲਾ ਖੁੱਚ ਪੱਟੀ ਗਈ ਹੈ ਮੇਰੇ ਮਿੱਤਰੋ। ਜਿਵੇਂ ਸ਼ਾਇਰ ਨੇ ਲਿਖਿਆ ਹੈ ਕਿ ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਹੈ ਕਬੱਡੀ ਵਿੱਚ।
ਮੈਚ ਬੜਾ ਜ਼ਰੂਰੀ। ਮਨਜੀਤ ਸਿੰਘ ਆ ਗਿਆ, ਮਨਜੀਤ ਜਗਜੀਤ। ਸਾਹਮਣੇ ਦੇਖਾਂਗੇ ਪੈਂਦੀ ਹੋਈ ਰੇਡ ਨੌਜਵਾਨ ਦੀ। ਨਾਲ ਦੇਖਾਂਗੇ ਸੀਤੇ ਵਾਲੀਆਂ ਗੁਰਮਿੰਦਰ ਸਿੰਘ ਹੈ, ਮੋਨੂ ਸਿੰਧਲ ਕਲਾਂ ਵਾਲਾ, ਤੇ ਨਾਲ ਦੇਖਾਂਗੇ ਤਜਰਬੇਕਾਰ ਜਿੰਦਰ ਖੜਾ ਹੋਇਆ ਹੈ। ਪਰ ਦੇਖਾਂਗੇ ਨੰਬਰ ਕਿਹਦਾ, ਨੰਬਰ ਸੀਤੇ ਵਾਲੀਆਂ ਨੇ।
ਪ੍ਰਭਜੋਤ ਸਿੰਘ ਪ੍ਰਭ ਧਾਲੀਵਾਲ, ਉਹ ਵੀ ਸਾਥੀਆਂ ਸਮੇਤ ਪਹੁੰਚੇ ਹੈ। ਪਰ ਹੁਣ ਕਬੱਡੀ ਸਟਾਰ ਸਰਦਾਰ ਮੋਹਨ ਸਿੰਘ ਧਾਲੀਵਾਲ ਦੀ।
ਬੱਲੇ ਬੱਲੇ ਚੋਟੀ ਦੇ ਮੱਲ ਬਣੇ। ਅੱਜ ਦੇ ਮੈਚ ਦਾ ਕਿੰਨੇ ਕਿੰਨੇ ਨਜ਼ਾਰਾ ਲਿਆ, ਇੱਕ ਵਾਰ ਤਾੜੀਆਂ ਮਾਰ ਕੇ ਦੱਸੋ ਜ਼ੋਰ।
ਆਓ ਤਾੜੀਆਂ ਵੱਜ ਗਈਆਂ, ਕੋਈ ਬੈਰੀਕੇਡ ਵੀ ਨਹੀਂ ਲੱਗਿਆ, ਪਰ ਫਿਰ ਵੀ ਤੁਸੀਂ ਸੰਗਤਾਂ ਪਿਆਰ ਦੇ ਰਹੀਆਂ ਹੋ, ਸਾਰੀ ਸੰਗਤ ਦਾ ਸਤਿਕਾਰ ਹੈ।
ਹੋ ਲਤੂਆ ਕਬੱਡੀ ਪਾ ਰਿਹਾ, ਸਾਹਮਣੇ ਗੁਰਦਿੱਤ ਖੜਾ ਹੋਇਆ। ਗੁਰਦਿੱਤ, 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 ਗੁਰਦਿੱਤ ਇੱਕ ਕੰਨੀ ਦੇ ਉੱਪਰ ਖੜਾ ਹੋਇਆ ਔਰ ਛੋਟਾ ਗੁਰਦਿੱਤ ਦੂਜੀ ਕੰਨੀ ਦੇ ਉੱਪਰ ਖੜਾ ਹੋਇਆ। ਹੁਣ ਵੇਖਾਂਗੇ ਦੋਨਾਂ ਦੇ ਗੁਰਦਿੱਤ। ਇੱਥੇ ਰੱਖ। ਫਿਰ ਨਿਰਾਲੇ ਹੁੰਦੇ ਆ। ਔਰ ਸਾਹਮਣੇ ਦੇਖਾਂਗੇ ਗੁਰਲਾਲ ਕਬੱਡੀ, ਕਬੱਡੀ ਕਰਦਾ ਕਿਹਨੂੰ ਵਧਿਆ ਹੋਇਆ, ਜਿੰਦਰ ਖੜਾ ਹੋਇਆ, ਧੀਰਾ ਨੌਜਵਾਨ ਆਸਟ੍ਰੇਲੀਅਨ ਬੁਆਏ ਬਣ ਗਿਆ ਬਾਬੇ ਦੀ ਮਿਹਰ ਦੇ ਸਦਕਾ। ਸਾਹਮਣੇ ਦੇਖਾਂਗੇ ਇਧਰਲੀ ਸਾਈਡ, ਆਹ ਦੁਆਬੇ ਖਿੱਤੇ।
ਜੇ ਕੋਈ ਬੰਦਾ ਪੁੱਛੇ ਤਾਂ ਰੰਗਲਾ ਪੰਜਾਬ ਦੱਸਿਓ। ਲਓ ਸਾਹਮਣੇ ਮਨਜੀਤ ਨਵੇਂ ਪਿੰਡੀਆਂ ਮੇਰੇ ਮਿੱਤਰੋ, ਰੇਡ ਪਾ ਰਿਹਾ ਚੌਹਾਂ ਵਿੱਚੋਂ। ਲਓ ਟੱਕਰ ਚੋਟੀ ਦੀ ਹੁਣ, ਇੱਕ ਪਾਸੇ ਸੱਤੂ ਵਿਰਕ, ਕੱਟੂ ਖਡੂਰ ਸਾਹਿਬੀਆ, ਆਹ ਪਾਈ ਦੇ ਧੱਕੇ ਹੁੰਦੀ ਹੋਈ, ਬੱਲੇ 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 ਬੱਲੇ, ਲੱਗਿਆ ਪਿਆ ਜ਼ੋਰ ਹੰਦਿਆਂ ਤੇ ਕੋਲ ਮੁਕਾਬਲਾ ਸਖਤ ਹੈ।
ਆ ਮੁੰਡੇ ਤੋਂ ਉਮੀਦਾਂ ਵੱਡੀਆਂ ਨੇ, ਆਸਾਂ ਵੱਡੀਆਂ ਨੇ। ਟੀਨੇਜਰ ਕਬੱਡੀ ਖਿਡਾਰੀ ਸਾਹਮਣੇ ਦੇਖਾਂਗੇ ਜੱਟ ਸ਼੍ਰੀ ਖਡੂਰ ਸਾਹਿਬ ਵਾਲਾ ਨੌਜਵਾਨ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਕਬੱਡੀ ਖਿਡਾਰੀ ਨੂੰ ਸੱਟਾਂ ਫੇਟਾਂ ਤੋਂ ਬਚਾ ਕੇ ਰੱਖੇ। ਦੁੱਲੇ ਨੇ ਆਖਿਆ ਹੋ ਸਿੱਧੇ ਫੇਰ ਕਬੱਡੀਆਂ।
ਆਓ ਦੁੱਲਾ
ਕਹਿੰਦਾ ਭਾਜੀ ਕਹਿੰਦੇ ਆ 30 ਸਕਿੰਟਾਂ ਦੇ ਵਿੱਚ ਫੈਸਲਾ ਕਰਾਂਗੇ, 30 ਸੈਕਿੰਡਾਂ ਦੇ ਵਿੱਚ ਫੈਸਲਾ ਹੋਵੇਗਾ, ਕਨਕਲੂਜਨ ਨਿਕਲੇਗਾ, ਕੀ ਰਿਜ਼ਲਟ ਹੋਵੇਗਾ। ਆਹ ਦੁੱਲੇ ਦੀ ਰੇਡ, ਬੀਤਦਾ ਹੋਇਆ ਸਮਾਂ ਤੇ ਦੁੱਲੇ ਦੇ ਪੱਖ ਦੇ ਵਿੱਚ ਨੰਬਰ ਜਾ ਜੁੜਿਆ।
ਲਓ ਸਾਹਮਣੇ ਗੁਰੂ ਦਾ ਖਾਲਸਾ, ਉੱਚਾ ਲੰਮਾ ਸੁਡੌਲ ਸਰੀਰ ਹੈ ਗੱਭਰੂ ਦਾ ਨੌਜਵਾਨ, ਰੇਡ ਪਾ ਰਿਹਾ ਮੇਰੇ ਮਿੱਤਰੋ। ਰਵੀ ਸਾਡਾ ਵੀਰ ਹੈ ਨਾਰਲੀ ਵਾਲੇ ਪਰਿਵਾਰ ਵਿੱਚੋਂ, ਸਾਰੇ ਸਤਿਕਾਰਯੋਗ ਵੀਰ ਨੇ, ਵੀਰਾਂ ਦਾ ਧੰਨਵਾਦ। ਬਲਵਿੰਦਰ ਸਿੰਘ ਬਿੰਦਾ ਸਾਡਾ ਵੀਰ, ਉਧਰ ਸਾਡਾ ਵੀਰ ਲੱਖਾ।
ਪੈਣ ਨੂੰ ਆਈਆਂ ਸ਼ਾਮਾਂ ਮਿੱਤਰੋ, ਪੈਣ ਨੂੰ ਆਈਆਂ, ਕਿਹਨੂੰ ਮਿਲਣੀ ਅੱਜ ਵਧਾਈਆਂ। ਕਹਿ ਟੀਮਾਂ ਦੇ ਪਲੇਅਰ ਆਪਾਂ ਲਾਉਣੀ ਨਹੀਂ ਉਹ ਦੇਰ, ਜਿੱਤ ਵਾਲੇ ਝੰਡੇ ਦੇ ਨੇ ਗੱਟ ਮਿੱਤਰੋ। ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ, ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ। ਬਈ ਜੰਗਲਾਂ ਦੀ ਨਹੀਂ ਲੱਗਾ, ਪਰ ਤੁਸੀਂ ਗਰਾਊਂਡ ਦਾ ਡਿਸਿਪਲਿਨ ਜਿਹੜਾ ਉਹ ਭੰਗ ਨਹੀਂ ਕੀਤਾ। ਜਿਉਂਦੇ ਵਸਦੇ ਰਹੋ ਡੁੰਮਣੀਵਾਲ ਪਿੰਡ ਵਾਲਿਓ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਇੱਧਰ ਗੁਰਨਾਮ ਨੇ ਸਾਹਮਣੇ ਦੇਖਾਂਗੇ, ਨੰਬਰ ਜੋੜਿਆ ਜਾਂ ਨਹੀਂ ਜੋੜਿਆ, ਘਰਿਆਣਾ ਸਾਹਿਬ ਫੈਸਲਾ ਕਰਨਗੇ। ਔਰ ਗਿੰਦਰ
ਤੇ ਨਾਕ ਦੀ ਜਾਲੀ ਨਾਲੋਂ ਅਣਖੀ ਦਾ ਵੈਰ ਚੰਗਾ, ਕਰੂਗਾ ਤੇ ਕਰੂ ਗੌਰ। ਉਹ ਵੀ ਲਲਕਾਰ ਕੇ। ਲਓ ਸਾਹਮਣੇ ਪਈ ਹੋਈ ਰੇਡ, ਆਹ ਗੁਰਦਿੱਤ। ਲਓ ਸਾਹਮਣੇ ਜੱਟ ਖਡੂਰ ਸਾਹਿਬ ਦਾ ਨੌਜਵਾਨ ਕਬੱਡੀ ਪਾਉਣ ਲਈ ਫਿਰ ਅੱਗੇ ਵੱਲ ਵਧਿਆ ਹੋਇਆ ਹੈ। ਹੁਣ ਚੌਹਾਂ ਵਿੱਚੋਂ ਵੇਖਾਂਗੇ ਕਿਹੜਾ ਨੌਜਵਾਨ ਅੱਗੇ ਵੱਧ ਕੇ ਜੱਫਾ ਲਾਉਣ ਦਾ ਯਤਨ ਕਰੇਗਾ। ਮੇਰੇ ਮਿੱਤਰੋ, 30 ਸੈਕਿੰਡ ਦੀ ਖੇਡ ਖੇਡੀ ਜਾ ਰਹੀ ਹੈ। ਕਿ ਸਿੰਘਪੁਰੇ ਦੇ ਰਾਣਿਆਂ ਬਜ਼ੁਰਗਾਂ ਨੇ ਇਹ ਖੇਡ ਮੈਦਾਨਾਂ ਵਿੱਚੋਂ ਲੱਭੀ ਹੈ। ਲਓ ਸਾਹਮਣੇ ਪਈ ਹੋਈ ਰੇਡ, ਮਨਜੀਤ ਆ ਗਿਆ ਨੌਜਵਾਨ, ਥੱਬੇ ਥੱਬੇ ਦੇ ਪੱਟਾ।
ਇਹ ਧਰਤੀ ਤੇ ਬ੍ਰਹਮ ਗਿਆਨੀ ਬਾਬਾ ਕਾਲਾ ਮਾਰ ਜੀ ਦਾ ਯਾਦਗਾਰੀ ਵੱਡਾ ਕੱਪ ਔਰ ਸ਼ੋਅ ਮੈਚ ਕਰਵਾਇਆ ਜਾਂਦਾ ਹੈ। ਸਾਹਮਣੇ ਦੇਖਾਂਗੇ ਨੌਜਵਾਨ ਸਾਹਮਣੇ ਆ ਸਰੀਰ, ਚੋਟੀ ਦਾ ਨੰਬਰ। ਸਾਹਿਬ ਵੱਡੀਆਂ ਸੇਵਾਵਾਂ ਨੇ ਔਰ ਸਰਬਪੱਟੀਆਂ ਸੁੱਖਾ ਵੀ ਇਹਨਾਂ ਦੇ ਮੇਰੇ ਵੀਰੋ ਇੱਕ ਸਾਥੀ, ਉਹ ਵੀ ਯੂਰਪ ਤੋਂ ਜੁੜਿਆ ਹੋਇਆ ਹੈ, ਸਤਿਕਾਰ ਕਰਦੇ ਨੇ। ਉਹ ਵੀ ਮੇਰੇ ਵੀਰੋ ਬਰਾਬਰਤਾ ਦੀ ਅੱਖ ਦੇ ਨਾਲ ਦੇਖ ਕੇ ਫੈਸਲੇ ਦਿੰਦੇ ਨੇ, ਸਤਿਕਾਰ ਕਰਦੇ ਆ। ਔਰ ਮੇਰੇ ਵੀਰੋ ਸਾਹਮਣੇ ਇੱਕ ਸਾਈਡ।
ਪਰਮਾਤਮਾ ਚੜ੍ਹਦੀ ਕਲਾ ਚ ਰੱਖਣ, ਜਿਨ੍ਹਾਂ ਨੇ ਆਖਿਆ ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ, ਇਹ ਸਾਰਿਆਂ ਦਾ ਹੀ ਸਾਂਝਾ ਮੇਲਾ ਹੈ। ਔਰ ਚੋਟੀ ਦੇ ਸਟਾਰ ਖੇਡ ਰਹੇ ਨੇ। ਦੁੱਲੇ ਦੀ ਰੇਡ ਤੇ ਦੁੱਲੇ ਰਾਣੇ ਦੀ ਰੇਡ।
ਦੁੱਲੇ ਦੀ ਰੇਡ ਦੇ ਸਾਹਮਣੇ ਸਭ ਤੋਂ ਹੁੰਦਾ ਮੇਰੇ ਮਿੱਤਰੋ, ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਸ਼ਹੀਦ ਸਰਦਾਰ ਸ਼ਾਮ ਸਿੰਘ ਦੀ ਅਟਾਰੀ, ਸਿੱਖ ਰਾਜ ਦਾ ਆਖਰੀ ਥੰਮ੍ਹ ਕਿਹਾ ਗਿਆ ਮੇਰੇ ਮਿੱਤਰੋ।
ਬੱਲੇ ਬੱਲੇ ਬੱਲੇ, ਨੰਬਰ ਗੁਰਲਾਲ। ਚੜ੍ਹਦੀ ਕਲਾ ਦੇ ਲਈ ਔਰ ਪਿੰਡ ਦੀ ਚੜ੍ਹਦੀ ਕਲਾ ਲਈ, ਲਾਉਣੀ ਦੇ ਚੜ੍ਹਦੀ ਕਲਾ ਦਾ ਜੈਕਾਰਾ, ਪ੍ਰਮੋਟਰ ਵੀਰਾਂ ਦੇ ਲਈ, ਚੜ੍ਹਦੀ ਕਲਾ ਦੇ ਲਈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਮੈਂ ਵੀ ਜੱਗੇ ਵੀਰ, ਜੱਗਾ ਨਾਰਲੀ ਵਾਲੇ ਪਰਿਵਾਰ ਵਿੱਚੋਂ ਸਾਰੇ ਵੀਰ ਨੇ ਸਾਡੇ।